ਇਹ ਸਾਡੇ ਨਾਲ ਆ ਜੀ, ਸਾਡੇ ਕੋਲ ਨਹੀਂ। ਆਓ ਜੀ, ਆਓ।
ਤੁਸੀਂ ਸਾਡੇ ਬੌਸ ਆ, ਸਾਡੇ ਪ੍ਰਧਾਨ ਆ, ਚੇਅਰਮੈਨ ਆ ਸਾਡੇ। ਆਜੋ ਆਜੋ। ਇੱਥੇ ਖੜਦੇ ਆ, ਕੋਈ ਗੱਲ ਨਹੀਂ, ਸਾਡਾ ਬਾਈ
ਬੈਠੋ।
ਬੈਠੋ, ਬੈਠਦੇ ਬਾਅਦ।
ਤੁਹਾਡੀ ਵੇਟ ਕਰ ਰਹੇ ਸੀ।
ਬਸ ਬਸ ਬਸ।
ਡਾਕਟਰ ਸਾਹਿਬ,
ਵਾਹਿਗੁਰੂ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਸਰ ਜੀ, ਸਿਰ ਢੱਕ ਲਿਓ।
ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਨਉ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰ ਤੇ ਅੰਤਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਾਜ ਦੇ ਕੇ ਡਿਠ ਕੀਤਾ, ਤਿੰਨਾਂ ਪਿਆਰਿਆਂ ਸੱਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਚਰਖੜੀਆਂ ਤੇ ਚੜੇ, ਬੰਦ ਬੰਦ ਕਟਵਾਏ, ਖੋਪਰੀਆਂ ਉਤਰਵਾਈਆਂ, ਤਨ ਆਰਿਆਂ ਨਾਲ ਚਿਰਾਏ, ਸਹਿ ਤੇ ਕਹਿ ਕੜਸਾ ਦੇਸ਼ੀ ਦੋ ਗਏ ਮੁਖੋਂ ਸੀਨਾ ਉਚਾਰੀ, ਤੇਰਾ ਭਾਣਾ ਮਿੱਠਾ ਕਰਕੇ ਮੰਨਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਭ ਤਾਂ ਤਾਂ ਰੱਛਿਆ ਰਹੇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਵਾਹਿਗੁਰੂ। ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦਾ ਸੇਵਾ ਸਵਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਨੀ ਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਜੀਓ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲ ਅਰਦਾਸ ਬੇਨਤੀ ਕੋ ਜੀ, ਆਪ ਜੀ ਦੀ ਮਹਾਨ ਕਿਰਪਾ ਬਖਸ਼ੋ ਦਾਤਾ ਜੀਓ। ਇਲਾਕਾ ਨਿਵਾਸੀ ਸੰਗਤਾਂ ਦੀ ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਦਾਤਾ ਜੀ ਹੋਏ, ਅੱਜ ਆਪ ਜੀ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈ ਕੇ ਸੜਕ ਦੇ ਨਿਰਮਾਣ ਸ਼ੁਰੂ ਕੀਤੇ ਜਾ ਰਹੇ ਦਾਤਾ ਜੀ, ਆਗਿਆ ਬਖਸ਼ੇ ਕਰਨੀ ਦਾਤਾ ਜੀਓ। ਦਰ ਕਰਦੇ ਸੇਵਕ doctor Rajkumar ji, member of parliament, doctor Ravjot ji, cabinet ਮੰਤਰੀ, ਸਮੁੱਚੀ ਪੰਚਾਇਤ ਬੀਬੀ ਨੀਤਾ ਰਾਣੀ ਸਰਪੰਚ ਅਤੇ ਸਮੂਹ ਇਲਾਕਾ ਨਿਵਾਸੀ ਪਤਵੰਤੇ ਸੱਜਣਾ ਦੀ ਦਾਤਾ ਜੀਓ, ਆਪ ਜੀ ਦੇ ਚਰਨਾਂ ਕਮਲੇ ਅਰਦਾਸ ਬੇਨਤੀ ਕੋ ਜੀਓ, ਕਿਰਪਾ ਕਰਿਓ, ਰਹਿਮਤ ਕਰਿਓ, ਆਪਣਾ ਮਿਹਰ ਬਣਾ ਰੱਖਿਓ ਦਾਤਾ ਜੀਓ। ਕਾਰਜ ਰਾਸ ਕਰਨੇ ਰਹਿੰਦੇ ਕਾਰਜਾਂ ਵਿੱਚ ਅੰਗ ਸੰਗ ਸਹਾਇਤਾ ਕਰਨੀ ਦਾਤਾ ਜੀਓ। ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਸਿਰ ਤੇ ਆਪਣਾ ਮਿਹਰ ਬਣਾ ਰੱਖਣਾ ਦਾਤਾਰ ਜੀਓ। ਮੰਤਰੀ ਸਾਹਿਬਾਂ ਨੂੰ ਦਾਤਾਰ ਜੀਓ, ਲੋਕ ਭਲਾਈ ਦੇ ਕਾਰਜਾਂ।
ਮੁਬਾਰਕਾਂ ਜੀ ਸਾਰਿਆਂ ਨੂੰ ਬਹੁਤ।
ਤੁਹਾਡਾ ਜੀ, ਤੁਹਾਡਾ ਸਰ ਬਹੁਤ ਬਹੁਤ ਧੰਨਵਾਦ, ਏਦਾਂ ਸਹਿਯੋਗ ਦਿੰਦੇ ਰਹੋ।
ਚਲੋ
ਸਭ ਤੋਂ ਪਹਿਲਾਂ ਜਿਹੜੀ ਉਹ ਟੈਂਕੀ ਬਣ ਗਈ ਨਾ।
ਸਤਿਗੁਰ ਨਜ਼ਰ ਕਰੇ। ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅਰਦਾਸ ਉਪਰੰਤ ਅੱਜ ਸਾਡੇ ਇਸ ਨਗਰ ਦੇ ਲਈ ਬਹੁਤ ਹੀ ਜ਼ਰੂਰੀ ਜਿਹੜੀ ਸੜਕ ਆ, ਅੱਜ ਉਸ ਦਾ ਉਦਘਾਟਨ ਕੀਤਾ ਗਿਆ ਔਰ ਸਾਡੇ ਉਚੇਚੇ ਤੌਰ ਤੇ ਸਾਡੇ ਇਸ ਹਲਕੇ ਤੋਂ ਸਾਡੇ ਐਮਐਲਏ ਸਾਹਿਬ ਤੇ ਕੈਬਨਿਟ ਮਿਨਿਸਟਰ ਪੰਜਾਬ ਡਾਕਟਰ ਰਵਜੋਤ ਜੀ ਅੱਜ ਉਚੇਚੇ ਤੌਰ ਤੇ ਮੇਰੇ ਨਾਲ ਮੌਜੂਦ ਨੇ ਔਰ ਸਾਡੇ ਡਿਸਟ੍ਰਿਕਟ ਇੰਚਾਰਜ, ਸਾਡੇ chairman planning board madam Karamjit Kaur ji, ਤੇ ਜਿਨ੍ਹਾਂ ਨੂੰ ਮੈਂ ਵੈਸੇ ਬੌਸ ਹੀ ਕਹਿੰਦਾ ਕਿਉਂਕਿ ਸਾਡੇ ਬੌਸ ਹੀ ਹੈ ਸਾਰੇ ਪਾਰਟੀ ਦੇ, ਤੇ ਸਾਡੇ ਸੈਣੀ ਸਾਹਿਬ ਬਹੁਤ ਹੀ ਮੇਰੇ ਅਜ਼ੀਜ਼ ਦੋਸਤ ਨੇ, ਬਹੁਤ ਪੁਰਾਣੇ ਦੋਸਤ ਨੇ, ਸਾਡੇ ਚੇਅਰਮੈਨ ਨੇ, ਸਾਡੇ ਇਸ ਨਗਰ ਦੀ ਸਰਪੰਚ ਸਾਹਿਬਾ ਔਰ ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਸਾਰੇ ਦਰਜਾ ਬਦਰਜਾ ਮੇਰੇ ਅਹੁਦੇਦਾਰ ਸਾਹਿਬਾਨ ਤੇ ਬਹੁਤ ਹੀ ਪਿਆਰੇ ਸਾਥੀ, ਤੇ ਸਾਡੇ ਪੀਡਬਲਯੂ ਡਿਪਾਰਟਮੈਂਟ ਤੋਂ ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਬੜੀ ਜ਼ਰੂਰਤ ਸੀ, ਤੁਸੀਂ ਸਾਰੇ ਮੇਰੇ ਕੋਲ ਆਏ ਵੀ, ਮੈਡਮ ਕਰਮਜੀਤ ਕੌਰ ਜੀ ਨੇ ਵੀ ਉਚੇਚੇ ਤੌਰ ਤੇ ਇਹਨਾਂ ਦੇ ਇਨੀਸ਼ੀਏਟਿਵ ਸਦਕਾ ਇਹ ਜਿਹੜਾ ਕੰਮ ਹੈ ਅ, ਸਿਰੇ ਚੜ੍ਹਿਆ। ਸੋ ਮੈਂ ਤੁਹਾਨੂੰ, ਤੁਹਾਡੇ ਸਾਰੀ ਕਮੇਟੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜਲਦੀ ਸੜਕ ਬਣ ਕੇ ਤਿਆਰ ਹੋ ਜਾਣੀ ਹੈ ਤੇ ਤੁਹਾਡੇ ਸਾਰਿਆਂ ਦੇ ਲਈ ਇਹ ਲਾਭਮੰਦ ਸ- ਸਾਬਤ ਹੋਵੇ ਤਾਂ ਕਿ ਤੁਸੀਂ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਵੱਡਾ ਧੰਨਵਾਦ ਅ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਅਸੀਂ ਆਪਾਂ ਕੰਮ ਕੰਮ ਕਰ ਰਹੇ ਹਾਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਤੇ ਨਾਲ ਹੀ ਧੰਨਵਾਦ ਸਾਡੇ ਹਰਮਨ ਪਿਆਰੇ ਸੀਐਮ ਸਾਹਿਬ, ਜਿਹੜੇ ਕਿ ਕਹਿ ਸਕਦੇ ਕਿ ਇੱਕ ਵਿਕਾਸ ਦੇ ਮਸੀਹਾ, ਪੰਜਾਬ ਦੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ ਜੀ, ਤੇ ਸਾਡੇ ਸਾਥੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਐਮਪੀ ਲੋਕ ਸਭਾ ਹੁਸ਼ਿਆਰਪੁਰ, ਤੇ ਪੂਰੀ ਟੀਮ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਕਿ ਜਿਨ੍ਹਾਂ ਨੇ ਸਾਡੇ ਹਲਕੇ ਵਾਸਤੇ ਜਿਹੜਾ ਪਿੰਡ ਕੱਕੋ ਹੈਗਾ, ਜਿਹੜੀ ਸੜਕ ਕਾਫੀ ਸਮਿਆਂ ਤੋਂ ਮੈਂ ਕਹੂੰਗਾ ਕਿ ਉਹਦੀ ਜਿਹੜੇ ਹਾਲਾਤ ਸੀ ਕਾਫੀ ਨਾਜ਼ੁਕ ਸੀਗੇ, ਤੇ ਕਈ ਵਾਰ ਸਾਡੇ ਕੋਲ ਵੀ ਲੋਕ ਪਹੁੰਚੇ ਨੇ ਤੇ ਅਸੀਂ ਡਾਕਟਰ ਸਾਹਿਬ ਨੂੰ ਰਿਕੁਐਸਟ ਕੀਤੀ, ਨਾਲ ਇੱਥੋਂ ਮੈਡਮ ਕਰਮਜੀਤ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਇੱਥੋਂ। ਤੇ ਮੈਂ ਸ- ਆਪਣੇ ਮੈਂ ਆਪਣੇ ਵੱਲੋਂ ਤੇ ਆਪਣੇ ਹਲਕਾ ਨਿਵਾਸੀਆਂ ਵੱਲੋਂ ਡਾਕਟਰ ਡਾਕਟਰ ਰਾਜਕੁਮਾਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਨੂੰ ਅ, ਸਾਡੀ ਰਿਕੁਐਸਟ ਨੂੰ, ਬੇਨਤੀ ਨੂੰ ਪਹਿਲ ਦੇ ਆਧਾਰ ਤੇ ਮੰਨਦੇ ਹੋਏ ਨਾਲੋਂ ਨਾਲ ਹੀ ਇਹਨਾਂ ਨੇ ਜਿਹੜਾ ਜੋ ਰਾਸ਼ੀ ਸਾਨੂੰ ਦਿੱਤੀ ਹੈਗੀ, ਤੇ ਬਹੁਤ ਜਲਦੀ ਇਹ ਸੜਕ ਦਾ ਜਿਹੜਾ ਕੰਮ ਸ਼ੁਰੂ ਹੋ ਜਾਏਗਾ। ਤੇ ਮੈਂ ਇਹੀ ਕਹੂੰਗਾ ਕਿ ਅ, ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੇ ਜਿਸ ਆਸ ਮਾਨ ਦੇ ਨਾਲ ਸਾਨੂੰ ਚੁਣਿਆ ਹੈਗਾ, ਤੇ ਸਾਡੀ ਪੂਰੀ ਟੀਮ, ਸਾਡੇ ਸੀਐਮ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਡੇ ਸਾਰੇ ਐਮਐਲਏ ਸਾਹਿਬਾਨ ਤੇ ਜਿੰਨੇ ਵੀ ਸਾਡੇ ਲੋਕ ਸਭਾ ਮੈਂਬਰ ਨੇ ਪੰਜਾਬ ਤੋਂ ਚੁਣ ਕੇ ਗਏ ਆਮ ਆਦਮੀ ਪਾਰਟੀ ਵੱਲੋਂ, ਉਹ ਸਾਰੇ ਦਿਨ ਰਾਤ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਖੁਸ਼ਹਾਲੀ ਲੱਗੇ ਹੋਏ ਨੇ। ਤੇ ਅਸੀਂ ਇਹੀ ਕਹਾਂਗੇ, ਉਸੇ ਉਸ ਤੋਂ ਬਾਅਦ ਆਸਮਾਨ ਪਿਆਰ ਦੇ ਨਾਲ ਅਸੀਂ ਪੰਜਾਬ ਦੀ ਸਭ ਲੋਕਾਂ ਦੀ ਸੇਵਾ ਕਰਾਂਗੇ। ਸੋ ਇੱਕ ਵਾਰੀ ਫਿਰ ਮੈਂ ਆਈ ਹੋਈ ਸੰਗਤ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦਿੱਤਾ, ਉਸੇ ਟਾਈਮ ਹੀ ਕਹਿਤਾ ਵੀ ਸ਼ੁਰੂ ਕੀਤੀ ਜਾਵੇ। ਸੋ ਥੋੜੀਆਂ ਜਿਹੀਆਂ ਅੜਚਣਾ ਹੁੰਦੀਆਂ ਹਨ ਗਵਰਨਮੈਂਟ ਦੇ ਕੰਮਾਂ ਵਿੱਚ, ਟੈਂਡਰ ਹੋਣਾ ਹੁੰਦਾ ਹੈ, ਐਸਟੀਮੇਟ ਜਾਣਾ ਹੁੰਦਾ ਹੈ। ਸੋ ਸਾਰਿਆਂ ਦੀ ਇਹ ਬੇਨਤੀ ਤੇ ਸਾਡੀ ਸੁਸਾਇਟੀ ਦੀ ਬੇਨਤੀ ਤੇ ਸਾਡੇ ਪੰਚਾਇਤ ਦੀ ਬੇਨਤੀ ਤੇ ਸਾਰੇ ਦੇ ਨਗਰ ਨਿਵਾਸੀਆਂ ਦੀ ਬੇਨਤੀ ਤੇ ਇਹ ਕੰਮ ਸਾਡਾ ਅੱਜ ਸ਼ੁਰੂ ਹੋਣ ਲੱਗਾ ਹੈ। ਸੋ ਸਾਰਿਆਂ ਨੇ, ਸਾਰਿਆਂ ਦਾ ਸੰਯੋਗ ਹੈ, ਇੱਕ ਦਾ ਸੰਯੋਗ ਨਹੀਂ, ਸਾਰਿਆਂ ਨੇ ਹੀ ਸਿਰ ਧੜ ਦੀ ਬਾਜੀ ਲਾਈ ਸੀ। ਦੋ ਹਜ਼ਾਰ ਤੋਂ ਪਹਿਲਾਂ ਦੀ ਇਹ ਸੜਕ ਬਣੀ ਹੈ। ਸੋ ਰਾਜਕੁਮਾਰ ਜੀ ਹੁਣਾਂ ਨੇ, ਸਾਡੀ ਬੀਬੀ ਕਰਮਜੀਤ ਕੌਰ ਹੋਣਾ ਜੀ ਦੇ ਨੇ ਯਤਨਾਂ ਸਦਕਾ, ਡਾਕਟਰ ਰਵਜੋਤ ਸਿੰਘ ਹੋਣਾ ਦੇ ਯਤਨਾਂ ਸਦਕਾ ਇਹ ਸੜਕ ਅੱਜ ਬਣ ਕੇ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦਿੱਤੀ ਜਾਏਗੀ। ਸੋ ਸਭ ਤੋਂ ਪਹਿਲਾਂ ਤੇ ਟੈਂਕੀ ਬਣਵਾ ਕੇ ਦੇਤੀ, ਕੁਝ ਦਿਨਾਂ ਦੇ ਵਿੱਚ ਹੀ ਟੈਂਕੀ ਬਣ ਕੇ ਤਿਆਰ ਹੋ ਗਈ ਹੈ। ਸੋ ਸਪਲਾਈ ਵੀ ਸ਼ੁਰੂ ਹੋ ਗਈ ਹੈ। ਸਾਰਿਆਂ ਨੇ ਜੈਕਾਰਾ ਬੋਲਣਾ ਹੈ, ਬੋਲੇ ਸੋ ਨਿਹਾਲ।
ਇਹਨਾਂ ਦਾ ਸਾਨੂੰ ਇੰਨਾ ਜ਼ਿਆਦਾ ਸਹਿਯੋਗ ਸਾਥ ਰਹਿੰਦਾ, ਤੁਸੀਂ ਯਕੀਨ ਕਰਿਓ ਵੀ ਆਹ ਵਾਲੀ ਗੱਲ ਅਸੀਂ ਸੜਕ ਵਾਲੀ ਇਹਨਾਂ ਨੇ ਇੱਕ ਵਾਰ ਸਹਿ ਸੁਭਾਵਕ ਕੀਤੀ ਸੀ, ਦੂਜੀ ਵਾਰੀ ਇਹਨਾਂ ਨੇ ਮੈਨੂੰ ਦਫ਼ਤਰ ਬੁਲਾ ਕੇ ਉਸੇ ਵੇਲੇ ਫੋਨ ਕੀਤਾ, ਤੁਹਾਡੇ ਨਾਲ ਗੱਲ ਹੋਈ ਔਰ ਤੁਸੀਂ ਵੀ ਫਾਈਲ ਲੈਣ ਤੋਂ ਪਹਿਲਾਂ ਕਹਿਤਾ ਜੀ ਮੈਡਮ ਸੈਂਕਸ਼ਨ। ਬੜੀ ਖੁਸ਼ੀ ਹੋਈ ਉਸ ਵੇਲੇ। ਇਸੇ ਤਰ੍ਹਾਂ ਸਾਡੇ ਵੱਡੇ ਵੀਰ ਡਾਕਟਰ ਰਵਜੋਤ ਹੋਣਾ ਨੇ ਪਿੰਡ ਦੇ ਵਿੱਚ ਪਾਣੀ ਵਾਲੀ ਟੈਂਕੀ ਦੀ ਸਮੱਸਿਆ ਸੀ, ਇਹਨਾਂ ਨੇ ਆ ਕੇ ਉਦਘਾਟਨ ਕੀਤਾ ਔਰ ਇੱਥੇ ਠੇਕੇਦਾਰ ਪਰਸਰਾਮ ਜੀ ਹੋਣੇ ਆ ਖੜੇ, ਉਹਨਾਂ ਨੇ ਇੰਨੀ ਤੇਜ਼ੀ ਨਾਲ ਉਹ ਡਾਕਟਰ ਸਾਹਿਬ ਕੰਮ ਕੀਤਾ ਵੀ ਉਹ ਕਲੋਨੀ ਆਪਣੀ ਜਿਹੜੀ ਆ ਟੈਂਕੀ ਬਣ ਕੇ ਬਿਲਕੁਲ ਤਿਆਰ ਆ, ਹੁਣ ਉਹਦਾ ਸਿਰਫ ਪਾਣੀ ਦਾ ਕਨੈਕਸ਼ਨ ਜੋੜਨ ਵਾਲਾ ਰਹਿ ਗਿਆ। ਹੁਣ ਤੁਸੀਂ ਸਾਡੇ ਦੋਨੇ ਵੱਡੇ ਵੀਰ ਬੈਠੇ ਆ, ਸਾਰਿਆਂ ਦੇ ਵੱਲੋਂ ਇੱਕ ਸਾਡੀ ਤੁਹਾਨੂੰ ਬੇਨਤੀ ਆ ਵੀ ਸਾਡਾ ਜਿਹੜਾ ਪਿੰਡ ਆ ਕੱਕੋਨਾ ਜੀ, ਇਹ ਸੈਮੀ ਅਰਬਨ ਜਿਹਾ ਪਿੰਡ ਹੈਗਾ। ਸਾਡੇ ਕੋਲ ਨਾ ਤਾਂ ਕੋਈ ਪੰਚਾਇਤੀ ਫੰਡ ਹੁੰਦੇ ਆ, ਨਾ ਪੰਚਾਇਤ ਦੇ ਕੋਲ ਕੋਈ ਜ਼ਮੀਨ ਆ, ਨਾ ਪੰਚਾਇਤ ਨੂੰ ਕੋਈ ਇਨਕਮ ਆ। ਸੋ ਤੁਸੀਂ ਜਿਹੜਾ ਆ ਸਾਡੀ ਗੱਡੀ ਨੂੰ ਜਿਹੜਾ ਰੇੜੇ ਲਾਉਣੇ ਆ, ਹਵਾ ਭਰ ਕੇ ਰੱਖਣੀ ਆ ਕਿ ਦੌੜੀ ਚੱਲੇ, ਕਿਉਂਕਿ ਸਾਨੂੰ ਮੇਨ ਜਿਹੜੀ ਆ ਫੰਡਸ ਦੀ ਲੋੜ ਆ। ਇੱਕ ਡਾਕਟਰ ਸਾਹਿਬ, ਡਾਕਟਰ ਰਵਜੋਤ ਜੀ, ਬੇਨਤੀ ਆ ਵੀ ਕਿਸੇ ਦਿਨ ਆਪਾਂ ਟਾਈਮ ਕੱਢ ਕੇ ਨਾ ਸੜਕ ਦੇ ਪਰਲੇ ਪਾਸੇ ਵੀ ਸਾਰਾ ਕੱਕੋ ਚ ਏਰੀਆ ਪੈਂਦਾ ਭਾਜੀ, ਉਧਰ ਸੀਵਰੇਜ ਹੈ ਨਹੀਂਗਾ, ਨਾਲੀਆਂ ਦਾ ਪਾਣੀ ਸਾਰਾ ਜਿਹੜਾ ਸੜਕ।